ਮਸਾਂ ਹੀ ਟਾਈਮ ਲੱਗਾ ਭੈਣ ਦਾ, ਪਤਾ ਕਿ ਇਹ ਦਰਅਸਲ ਨਾ ਕੁਝ ਆਪਣਾ ਸ਼ਾਪਿੰਗ ਕਰਨ ਵਾਸਤੇ ਇੱਥੇ ਆਏ ਸੀਗੇ ਨੇੜੇ ਤੇ ਫਿਰ ਆ ਗਏ। ਇਹ ਦੀਦੀ ਜੀ ਹੁਣਾਂ ਨੂੰ ਤੁਸੀਂ ਸਾਰੇ ਜਣੇ ਜਾਣਦੇ ਹੋਗੇ। ਚੰਗੀ ਭੁੱਖੀ ਨਿਕਲਣ ਡਈ।
ਦੀਪ ਸਾਹਿਬ, ਬਹੁਤ ਬਹੁਤ ਸਵਾਗਤ। ਮੈਮ, ਤੁਹਾਡਾ ਵੀ ਕੁਝ ਆਪਣੀ।
ਪਹੁੰਚ ਗਏ ਆਪਾਂ। ਸੋਨਾ ਦੀ ਮੈਰਿਜ ਤੇ ਮਿਲੇ ਸੀ। ਹਾਂ, ਹਰਗੁਣ। ਅੱਛਾ, ਇਹਦਾ ਹੁਣ ਧਿਆਨ ਪਿਆ ਵਾ। ਲੈ ਚੱਲੇ।
ਚੱਲੀ ਮੈਂ, ਬਾਏ ਬਾਏ।
ਓਕੇ।
ਹੋ ਗਿਆ ਆ, 8 ਵਜਣ ਵਾਲੇ ਆ, 5 ਮਿੰਟ ਰਹਿ ਗਏ ਆ ਤੇ ਪੱਗ ਆਪਾਂ ਬੰਨ੍ਹਣ ਲੱਗੇ ਅੱਜ ਆਹ ਵਾਲੀ ਤੇ ਇਹਨੂੰ ਹੁਣ ਗਿੱਲੀ ਕਰ ਲਈਏ ਪਹਿਲਾਂ ਥੋੜ੍ਹੀ ਥੋੜ੍ਹੀ। ਉੱਧਰ ਵੇਖੋ।
ਦਾਦਾ ਥੋੜੀ ਹੈਗੇ ਆ। ਜਾ ਦਾਦੀ ਨੇ ਕਿਹਾ ਮੈਨੂੰ ਤਿਆਰ ਕਰ ਦੇ। ਇੱਧਰ ਵੇਖ, ਦਾਦੀ ਨੇ ਕਿਹਾ ਮੈਨੂੰ ਤਿਆਰ ਕਰ ਦੇ, ਨਵਾਂ ਸੂਟ ਪਾ ਦੋ। ਜਾ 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 ਜਾ, ਭੱਜ ਜਾ, ਭੱਜ ਜਾ, ਭੱਜ ਜਾ। ਇਹ ਦਰਵਾਜ਼ਾ ਨਹੀਂ ਹੋਰ ਖੋਲਣ ਡਈ, ਉਹ ਉਹਨੇ ਚ ਲੰਘਣ ਡਈ ਓਏ, ਚਲ ਗਈ। ਸਰਦਾਰ ਸਾਹਿਬ ਹੁਣੀ ਵੀ ਤਿਆਰ ਹੋ ਗਏ ਆ, ਤਿਆਰ ਹੋ ਕੇ ਤੇ ਬੈਠੇ ਆ ਹੁਣ ਤੇ ਟਾਈਮ ਹੋ ਗਿਆ ਵਾ 8:30 ਤੇ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਕਿੱਥੇ ਚੱਲੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸੰਦੀਪ ਚੱਲੇ, ਸੌਰੀ, ਸੰਦੀਪ ਗਏ ਹੋਏ ਨੇ ਰੈਡੀ ਹੋਣ ਵਾਸਤੇ ਸਲੂਨ ਤੇ, ਤੇ ਆਪਾਂ ਨੂੰ ਇਨਵਾਈਟ ਕੀਤਾ ਹੈ ਲੁਧਿਆਣੇ, ਇਹ ਪਤਾ ਨਹੀਂ ਉਹ teeyan ਦਾ ਕੋਈ ਫੰਕਸ਼ਨ ਹੈਗਾ, ਮੈਂ ਇੰਸਟਾਗ੍ਰਾਮ ਤੇ ਪੋਸਟ ਵੀ ਪਾਈ ਸੀਗੀ, ਤੇ ਉੱਥੇ ਚੱਲੇ ਆ। ਤੇ ਉੱਥੇ ਕਾਫੀ ਜਾਣਿਆਂ ਨੇ ਆਉਣਾ ਹੈ, ਇਨਫਲੂਐਂਸਰ ਜਿਹੜੇ ਕਾਫੀ ਆਉਣਗੇ ਤੇ ਨਾਲੇ ਉਹਨਾਂ ਨੂੰ ਜਾ ਕੇ ਮਿਲਾਂਗੇ ਤੇ ਨਾਲੇ ਤੁਹਾਨੂੰ ਮਿਲਾਵਾਂਗੇ। ਤੇ ਸੰਦੀਪ ਦੀ ਵੇਟ ਕਰੀ ਜਾਣਾ, ਮੈਨੂੰ ਕਹਿੰਦੀ ਮੈਂ 8 ਵਜੇ ਨਾ ਆ ਜਾਣਾ ਵਾ। ਇੱਥੋਂ ਗਈ ਹੋਈ ਜੇ 7 ਵਜੇ ਦੀ ਗਈ ਜੀ, 7:05 ਮਿੰਟ ਤੇ, ਤੇ 1.5 ਘੰਟਾ ਹੋ ਗਿਆ ਜੇ ਹਿਸਾਬ ਲਾ ਲਓ। ਤੇ ਮੈਂ ਨਹਾ ਕੇ ਤੇ ਰੈਡੀ ਵੀ ਹੋ ਗਿਆ ਜੀ। ਪੱਗ ਦੀ ਗੱਲ ਹੁੰਦੀ, ਮੇਰੇ ਪੱਗ ਬੰਨ੍ਹ ਲਈ ਆਪਾਂ। ਤੇ ਸੂਟ ਸੰਦੀਪ ਨੇ ਇਸ ਕਲਰ ਦਾ ਪਾਇਆ ਹੋਇਆ, ਤਾਂ ਹੀ ਅੱਜ ਪੱਗ ਬੰਨ੍ਹੀ ਇਸ ਕਲਰ ਦੀ। ਇਸ ਕਲਰ ਨੂੰ ਕੀ ਕਹਿੰਦੇ? ਮਸਟਰਡ ਕਲਰ। ਹਾਂ, ਮਸਟਰਡ ਕਲਰ ਦੀ। ਹਾਂਜੀ, ਮੈਂ ਕਿਹਾ ਬੂਟਾਂ ਦੀ ਸ਼ੁਰੂਆਤ ਵੀ ਕਰ ਦਿੰਦੇ ਆ। ਚੱਲ ਵੀ। ਲੈ ਵੀ ਜਵਾਨੋ, ਕੰਮ ਕਰਤਾ ਓਕੇ ਅਸੀਂ। ਹੁਣ ਤੇ ਬਸ ਸੰਦੀਪ ਦੀ ਵੇਟ ਆ, ਉਹ ਕਹਿਣ ਡਈ ਅਜੇ ਉਹ ਪਤਾ ਨਹੀਂ ਕੀ ਹੇਅਰ ਦਾ ਕੋਈ ਸਟਾਈਲ ਜਿਹਾ ਹੋਣ ਡਿਆ, ਵਾਲਾਂ ਦਾ ਸਟਾਈਲ ਕੋਈ ਪਤਾ ਨਹੀਂ ਕਿਹੜਾ ਕਰਾਉਣ ਡਈ ਹੈ, ਉਹ ਅਜੇ ਹੋਣ ਡਿਆ। ਇੰਨੇ ਦਾ ਟਾਈਮ ਲਾ ਦੇਣਾ ਬਹੁਤ ਜ਼ਿਆਦਾ। ਉੱਥੇ ਹੈਗਾ 11 ਵਜੇ ਦਾ ਟਾਈਮ ਤੇ ਲੁਧਿਆਣੇ ਗੱਡੀ ਪਹੁੰਚ ਜੂ 11 ਵਜੇ ਤੱਕ, ਦੱਸਿਓ ਭਲਾ। ਜੇ ਮਤਲਬ 15-20 ਮਿੰਟ ਹੋਰ ਲੇਟ ਕਰਦੀ ਹੈ ਤੇ ਸੰਦੀਪ, 9 ਵੱਜ ਗਏ ਨੇ, 12 ਵਜੇ ਨਾਲ ਪਹੁੰਚਣਾ ਸੀ ਘੱਟੋ ਘੱਟ, ਨਹੀਂ ਤੇ ਘੱਟੋ ਘੱਟ 12 ਵਜੇ ਦੇ ਨਾਲ, ਉਸ ਤੋਂ ਪਹਿਲਾਂ ਨਹੀਂ। ਅੱਜ ਬੜੇ ਚਿਰਾਂ ਬਾਅਦ 50 ਲਾਈ ਤੇ ਮੋਰਨੀ ਆਪਣਾ ਲਾਈ ਹੈ ਪੱਗ ਦੀ। ਤੇ ਉੱਦਾਂ ਵੈਸੇ ਮੈਂ ਸਿੰਪਲ ਲੜ ਲਾ ਦਿੰਦਾ ਹੁੰਦਾ ਵਾਂ। ਅੱਜ ਇਹ ਗੱਲ ਦੱਸਿਓ ਸਾਰੇ ਜਣੇ ਵੀ ਆਹ ਵਾਲੀ ਪੱਗ ਜ਼ਿਆਦਾ ਸੋਹਣੀ ਲੱਗਦੀ ਆ ਜਾਂ ਜਿਹੜੀ ਮੈਂ ਦੂਸਰੀ ਬੰਨ੍ਹਦਾ ਸਿੰਪਲ, ਜਿੱਦਾਂ ਲੜ ਮੈਂ ਸਿੰਪਲ ਹੀ ਇੱਦਾਂ ਲਾ ਦਿੰਦਾ, ਉਹ ਵਾਲੀ ਸਹੀ ਲੱਗਦੀ ਹੈ, ਦੱਸਿਓ ਸਾਰੇ ਜਣੇ।
ਹਾਂ, ਇਹਨੂੰ ਹੁਣ ਨਾ ਆਹ ਵਾਲੇ ਕੱਪੜੇ ਪਾਤੇ, ਕਿਉਂਕਿ ਇਹਨੇ ਹਲੇ ਨਾ ਲਬੇੜ ਦੇਣੇ ਆ ਤੇ ਨਾਲੇ ਗੱਡੀ 'ਚ ਬਹਿ ਕੇ ਜਾਣਾ। ਜਦੋਂ ਉੱਥੇ ਪਹੁੰਚ ਜਾਣਾ ਆਪਾਂ ਲੁਧਿਆਣੇ, ਫਿਰ ਇਹਦੀ ਡਰੈਸ ਚੇਂਜ ਕਰ ਦੇਣੀ ਆ, ਨਵੀਂ ਪਾ ਦੇਣੀ ਫਿਰ। ਫਿਲਹਾਲ ਪੁਰਾਣੇ ਹੀ, ਉਈ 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 ਉਈ, ਫਿਲਹਾਲ ਪੁਰਾਣੇ ਹੀ। ਹੱਸਦੀ ਹੈ। ਹੁਣ ਮੈਨੂੰ ਕਹਿਣ ਡਈ ਵੀ ਆਣ ਕੇ ਲੈ ਜਾ। ਦੱਸ ਤੇ ਆਹ ਕੋਈ ਟਾਈਮ ਹੈ? ਦੱਸ, 9 ਵੱਜ ਗਏ ਤੇ 20 ਮਿੰਟ ਹੋ ਗਏ ਈ ਓ। ਤੇ ਘਰੋਂ ਤੁਰਦਿਆਂ ਤੁਰਦਿਆਂ 10 ਵੱਜ ਜਾਣੇ ਆ ਤੇ 11 ਵਜੇ ਨਾਲ ਉੱਥੇ ਪ੍ਰੋਗਰਾਮ ਫੰਕਸ਼ਨ ਆ ਜਿਹੜਾ ਵੀ ਹੈਗਾ ਆ, ਤੇ ਉੱਥੇ ਅਸੀਂ ਕਰਨ ਜਾਣਾ। ਅਸੀਂ ਤੇ ਪਹੁੰਚਣਾ ਖਣੀ 1 ਵਜੇ ਦੁਪਹਿਰੇ। ਮੈਂ 8 ਵੱਜ ਕੇ ਤੇ 10-15 ਮਿੰਟ ਤੇ ਰੈਡੀ ਹੋ ਗਿਆ। ਮੈਂ ਆਪਣੇ ਟਾਈਮ ਤੇ ਰੈਡੀ ਹੋ ਗਿਆ ਤੇ ਇਹਨੇ ਜਵਾਨੀ ਨੇ ਸਾਰਾ ਕੰਮ ਖਰਾਬ ਦਾ। ਮਾਤਾ ਵੀ ਰੈਡੀ ਹੋ ਗਈ ਸਗੋਂ, ਉਹ ਵੀ ਗੁੜੀਆ ਵੀ ਤਿਆਰ ਆ ਵੀ। ਲੈ ਆਂਦਾ ਆ ਸੰਦੀਪ ਨੂੰ। ਮੈਨੂੰ ਗੁੱਸਾ ਬੜਾ, ਇਸੇ ਕਰਕੇ ਮੈਂ ਵਲੌਗ ਹੀ ਨਹੀਂ ਬਣਾਇਆ ਉੱਥੇ। ਟਾਈਮ ਬੜਾ ਲਾਤਾ। ਇੱਕ ਮੈਂ ਉੱਥੇ ਜਾ ਕੇ ਤੇ 9 ਵੱਜ ਕੇ 10 ਮਿੰਟ ਤੱਕ ਖਲੋਤਾ ਹਾਂ, 9 ਵੱਜ ਕੇ 34 ਮਿੰਟ ਹੋ ਗਏ, ਮੈਂ ਉੱਥੇ ਖਲੋਤਾ ਰਿਹਾ ਕਿੰਨਾ ਚਿਰ ਹੀ। ਵੇਟ ਕਰਦਾ ਰਿਹਾ, ਆਈ ਨਹੀਂ ਉਹ। ਅਸਲ 'ਚ ਉਹਨਾਂ ਦੇ ਨਾ ਗਲੀ ਦੇ ਵਿੱਚ ਇੱਟਾਂ ਲੱਗੀਆਂ ਤੇ ਮੇਰੀ ਗੱਡੀ ਨਹੀਂ ਗਾਂਹ ਜਾਂਦੀ, ਉੱਥੇ ਲੱਗਾ ਜਾਮ। ਹਾਂਜੀ ਮਾਮਾ, ਹਾਏ ਮਾਮਾ। ਹੋ ਗਈ ਤਿਆਰ ਏ। ਉਹ ਮੰਮੀ ਨੇਲ ਪੇਂਟ ਲਾਉਣ ਡੇ, ਤੂੰ ਵੀ ਲਾ ਲਾ ਓਏ। ਮੰਮੀ ਲਾਉਣ ਡੇ। ਨਹੀਂ ਲਾਉਣੀ ਤੂੰ? ਚੱਲ ਸਹੀ ਆ। ਸੰਦੀਪ ਕਹਿਣ ਡਈ ਆ ਵੀ ਹੇਅਰ ਸਟਾਈਲ ਸਹੀ ਨਹੀਂ, ਮੈਂ ਤੇ ਆਖਣ ਡਿਆ ਸਹੀ ਹੈ। ਟਿੱਕਾ ਬੜੇ ਚਿਰਾਂ ਬਾਅਦ ਆਇਆ ਜੀ। ਮੰਮੀ ਵੀ ਤਿਆਰ ਹੀ। ਚਲੋ ਚੱਲੀਏ, ਚਲੋ ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ। 10 ਵੱਜ ਕੇ ਤੇ 1 ਮਿੰਟ ਹੋ ਗਿਆ ਵਾ ਤੇ ਹੁਣ ਤੁਰ ਪਏ ਆ ਘਰੋਂ ਤੇ ਬਟਾਲੇ ਚ ਨਿਕਲਦਾ ਨਿਕਲਦਾ 10:30 ਹੋ ਜਾਣੇ ਆ। ਕੋਈ ਨਹੀਂ, ਪਹੁੰਚ ਹੀ ਜਾਵਾਂਗੇ। 4 ਵਜੇ ਨਾਲ ਪ੍ਰੋਗਰਾਮ ਖਤਮ ਹੋ ਜਾਣਾ, 4 ਵਜੇ ਨਾਲ ਪਹੁੰਚ ਜਾਣਾ ਅਸੀਂ ਉੱਥੇ ਬਸ। ਕੋਈ ਨਹੀਂ, ਹਾਲ ਵੀ ਨਾਲ। ਹਰਗੁਣ ਕਿੱਥੇ ਹੀ ਆਈ? ਚਲੋ ਆ ਗਏ ਹੀ ਨਹੀਂ। ਕਿੱਥੇ ਚੱਲੇ ਆਪਾਂ? ਹੈਂ, ਕੰਘੀ ਲਿਆਂਦੀ ਜੇ? ਇਹਦੇ ਸਿਰ ਸੁਰਵਾਉਣਾ ਪਿਆ ਰਾਹ 'ਚ ਤੇ। ਚਲ ਕੋਈ ਵੇਖੀ ਜਾਊਗੀ। ਅਭੀ ਹੁਣ ਆਪਾਂ ਪਹੁੰਚਣ ਵਾਲੇ ਬਸ 2 ਕੁ ਮਿੰਟ ਦੇ ਵਿੱਚ ਵਿੱਚ ਆਪਾਂ ਆਚਲ ਸਾਹਿਬ ਪਹੁੰਚ ਜਾਣਾ ਆ। ਤਾਂ ਟਾਈਮ ਹੋ ਗਿਆ ਆ 10 ਵੱਜ ਕੇ 17 ਮਿੰਟ। ਉਹ ਗੱਲ ਹੋਈ ਕਿ ਨਹੀਂ, 20 ਮਿੰਟ ਲੱਗ ਗਏ ਆਪਣਾ ਬਟਾਲੇ 'ਚ ਬਾਹਰ ਨਿਕਲਦੇ ਨਿਕਲਦਿਆਂ ਤੇ 11 ਵਜੇ ਦੇ ਨਾਲ ਉੱਥੇ ਫੰਕਸ਼ਨ ਜਿਹੜਾ ਨਹੀਂ ਉਹ ਸ਼ੁਰੂ ਹੋ ਜਾਣਾ ਆ। ਤੇ ਮੈਨੂੰ ਮੈਂ ਆਖਿਆ ਵੀ ਚਲੋ ਜ਼ਿਆਦਾ ਤਾਂ ਨਹੀਂ ਕਹਿੰਦਾ ਵੀ 12-1 ਵਜੇ ਦੇ ਲਾਗੇ ਜਾ ਕੇ ਪਹੁੰਚ ਜਾਵਾਂਗੇ ਆਪਾਂ, 12-1 ਵਜੇ ਦੇ ਲਾਗੇ ਇੱਥੇ ਕਜੇ। ਚਲੋ ਕੋਈ ਨਹੀਂ, ਹੁਣ ਹੋ ਗਿਆ ਲੇਟ, ਕੀ ਕਰਨਾ। ਮਹਿਤਾ ਚੌਂਕ ਪਹੁੰਚ ਗਏ ਆਪਾਂ, ਮਹਿਤਾ ਪਾਰ ਕਰ ਗਏ, ਮਤਲਬ 10:30 ਵਜੇ ਦੇ ਨਾਲ ਪਾਰ ਕਰ ਗਏ ਮਹਿਤਾ। ਵੇਖ ਲਾ, ਬਟਾਲੇ ਤੋਂ ਗੱਡੀ ਬਾਹਰ ਨਿਕਲੀ ਤੇ ਗੱਡੀ ਦੌੜਦੀ ਆਈ ਮਿੰਟੋ ਮਿੰਟੀ। ਹੁਣ ਵੇਖਿਓ, ਹਰਗੁਣ ਨਾਲ ਬੋਲਦੀ ਵੇਖਿਓ। ਬੱਲੇ। ਆ ਕਹਿੰਦੀ।
ਉਧਰ ਟ੍ਰੇਨ ਵੀ ਜਾਣ ਡਈ ਤੇ ਬਿਆਸਾ ਦਰਿਆ ਵੇਖ ਲਓ, ਤੁੰਨ ਕੇ ਆਉਂਦਾ ਪੂਰਾ ਇਸ ਟਾਈਮ। ਲੈ ਵੀ ਲੁਧਿਆਣੇ ਵਾਲੇ ਟੋਲ ਤੇ ਆਪਾਂ ਪਹੁੰਚ ਗਏ ਆ, ਤੁਸੀਂ ਦੇਖ ਸਕਦੇ ਜੀ। ਤੇ 12:04 ਹੋ ਗਏ ਆ। ਪਾਣੀ ਪਾਣੀ ਚਾਚਾ ਪਾਣੀ ਚਾਚਾ ਪਾਣੀ। ਉੱਠ ਗਿਆ ਯਾਰ ਗੁਣ, ਬੱਲੇ ਉੱਠ ਗਿਆ। ਹੁਣ ਇਹਨੂੰ ਸੂਟ ਚੇਂਜ ਕਰ ਦਈਏ, ਇਹਦਾ ਨਵਾਂ ਸੂਟ ਪਾ ਦੇ। ਕਿੰਨੀ ਖੁਸ਼ ਹੋਈ ਹੈ। ਇਹ ਗੋਲਡਨ ਹੱਟ ਜਾਣਾ ਸੀ, ਆਪਾਂ ਪਹੁੰਚ ਗਏ ਆ। ਦੇਖੋ ਸਾਹਮਣੇ ਆ ਊਠ ਵੀ ਹੈਗਾ ਹਰਗੁਣ ਉੱਥੇ। ਓਏ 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 ਓਏ, ਉਹ ਊਠ ਹੀ ਆਈ ਆਈ, ਊਠ ਊਠੀ ਆ ਊਠ
ਇੱਧਰ ਨੂੰ ਨਹੀਂ ਵੇਖਣੀ।
ਊਠੀ ਉੱਚੀ ਆਈ। ਪਾ ਲਿਆ ਨਵਾਂ ਸੂਟ। ਅਰੇ ਵਾਹ, ਅਰੇ ਵਾਹ, ਮੇਰਾ ਪੁੱਤ ਤੇ ਸੋਹਣਾ ਹੋ ਗਿਆ ਨੀ ਰਾਜਾ। ਚਲੋ ਜੀ, ਮੇਰੀ ਧੀ ਵੀ ਤਿਆਰ ਹੋ ਗਈ ਹੈ ਬਈ। ਉਹ ਸੁੱਤੀ ਆਈ ਹੈ, ਇਹਨੂੰ ਕੋਈ ਪਤਾ ਨਹੀਂ ਜਿਵੇਂ ਨੀਂਦ ਵੇ ਕਿੱਦਾਂ ਚੜੀ ਹੈ ਇਹਨੂੰ। ਕਿਆ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਆਈ ਦੀਪੂ, ਇਹਦੇ ਚ ਥੋੜੇ ਜਿਹੇ ਕਾਗਜ਼ ਕੱਢ ਕੇ ਪਾ ਲਾਂ।
ਸੁੱਤੀ ਉੱਠੀ ਹੈ ਜੇ। ਪਾ ਲਓ।
ਆਹ ਜਿਹੜੇ ਆਹ ਭਾਰਾ ਹੈ ਉਹ ਪਰਸ।
ਪਾ ਲਓ। ਕਿਉਂ? ਵਾਈਪਸ। ਹਾਂ ਹਾਂ, ਮੈਂ ਸੋਚਿਆ ਕਾਫੀ ਚਿੱਕੜ ਆ, ਗੱਡੀ ਵਾਹਵਾ ਗੰਦੀ ਹੋ ਗਈ ਹੋਣੀ। ਹੋਈ ਹੈ ਪਰ ਬਚਾ ਹੀ ਰਿਹਾ, ਉਨੀ ਜ਼ਿਆਦਾ ਨਹੀਂ, ਠੀਕ ਹੀ ਆ ਵੀ। ਚੱਲੀਏ, ਉਹ ਸਾਹਮਣੇ ਇੱਧਰ ਸਾਈਡ ਜਾਣਾ ਆਪਾਂ ਹੁਣ। ਲੋਕੇਸ਼ਨ ਚੈੱਕ ਕਰ ਸਕਦੇ, ਲੋਕੇਸ਼ਨ ਵਧੀਆ ਹੈ ਵੈਸੇ। ਇਹ ਚੀਜ਼ ਵੈਸੇ ਦੇਖਣ ਯੋਗ ਆ, ਸੋਹਣੀ ਬਣੀ ਹੋਈ ਆ। ਆਪਾਂ ਵੈਸੇ ਲੇਟ ਨਹੀਂ ਹੋਏ, ਠੀਕ ਹੀ ਰਿਹਾ ਕੰਮ। ਇੱਥੇ ਤੇ ਹੈ ਹੀ ਕੋਈ ਨਹੀਂ ਹੈ ਤੇ ਅਸੀਂ ਆਖਣ ਡੇ ਆ ਵੀ ਲੇਟ ਹੋ ਗਏ ਆਪਾਂ। ਠੀਕ ਹੈ, ਆਜੋ ਆਜੋ ਆਜੋ, ਧਿਆਨ ਨਾਲ। ਮੇਰਾ ਪੁੱਤ ਬੜਾ ਹੀ ਪਿਆਰਾ ਲੱਗਣ ਡਿਆ ਇਹਨੂੰ। ਲੈ ਵੀ ਇਹ ਚੈੱਕ ਕਰ ਸਕਦੇ ਹੋ ਤੁਸੀਂ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆਉਣਾ ਆ। ਮੈਂ ਤੇ ਆ ਹੀ ਗਿਆ, ਮੈਨੂੰ ਛੱਡ ਕੇ ਬਾਕੀ ਹੁਣ ਚੈੱਕ ਕਰ ਲਓ। ਫਿਲਹਾਲ ਤਾਂ ਆਪਾਂ ਇਕੱਲੇ ਜਾ ਰਹੇ ਹਾਂ, ਹੈ ਹੀ ਕੋਈ ਨਹੀਂ। ਫੋਨ ਫਾਨ ਕਰਨਾ ਸੀ ਆਪਣੀਆਂ ਸਹੇਲੀਆਂ ਨੂੰ ਕਿ ਨਹੀਂ? ਆਹੋ ਕਹਿੰਦੇ ਸੀ ਅੰਦਰ ਆ ਜਾਓ, ਸੱਚ ਅੰਦਰ ਹੀ ਹੋਣੇ ਆ, ਅੰਦਰ ਚੱਲਦੇ ਆ। ਉਹ ਵਾਹ, ਪਹੁੰਚ ਗਏ ਆਪਾਂ। ਹੋਰ ਸੁਣਾਓ, ਠੀਕ ਜੀ? ਫੈਮਿਲੀ?
ਵਧੀਆ ਵਧੀਆ, ਤੁਸੀਂ ਦੱਸੋ? ਬਹੁਤ ਵਧੀਆ, ਕਿਰਪਾ, ਚੜ੍ਹਦੀ ਕਲਾ। ਤੁਸੀਂ ਦੱਸੋ?
ਚੜ੍ਹਦੀ ਕਲਾ।
ਐਡਾ ਵੱਡਾ ਹੋ ਗਿਆ ਇਹ ਉਹ ਗੋਦੀ ਚ।
ਆ ਟਵਿੰਸ ਹੋਣਾਂ ਦੀ ਮੈਰਿਜ ਤੇ ਮਿਲੇ ਸੀ। ਹਾਂ, ਹਰਗੁਣ।
ਹਰਪ੍ਰੀਤ ਕੌਰ।
ਉਹ ਸੈਂਡਲ ਉਤਾਰਤਾ ਉਹਨੇ। ਮੰਮੀ ਹੁਣੇ ਕਹਿਣ ਡੇ, ਮੰਮੀ ਕਹਿੰਦੇ ਮੈਂ ਮਿਲਣਾ ਹੈ, ਮੰਮੀ ਕਹਿ ਰਹੇ ਸੀਗੇ।
ਮੈਂ ਉਹ ਤੇ ਫੋਟੋ ਵੇਖੀ, ਮੈਂ ਕਿਹਾ ਇਹਨਾਂ ਨੇ ਵੀ ਆਉਣਾ।
ਬਹਿ ਜਾ।
ਬਹੁਤ ਦੇਖਦੀ, ਪਹਿਲਾਂ ਤੋਂ ਦੇਖਦੀ ਆ।
ਠੀਕ ਠੀਕ,
ਅੰਕਲ ਤਾਂ ਤੁਹਾਡਾ ਮੈਨੂੰ ਬਹੁਤ ਵਧੀਆ ਲੱਗਦਾ।
ਬਹਿ ਜਾ ਦੀਦੀ। ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਉਹ ਤਾਂ ਸਾਨੂੰ ਹੁਣ ਮਿਲਦੇ ਆ। ਹੈਂ?
ਅੱਜ ਇੱਕ ਤਾਂ ਪਹੁੰਚੀ ਨਹੀਂ।
ਕੌਣ ਭਲਾ? ਅੱਛਾ, ਉਹ ਪਹੁੰਚੀ ਨਹੀਂ ਅਜੇ। ਮੈਂ ਕਿਹਾ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਉਹ ਤੇ ਲੇਟ ਹੀ ਬੜੇ ਹੋ ਗਏ ਨੇ। ਹੋਰ ਸੁਣਾਓ, ਠੀਕ ਜੀ?
ਠੀਕ ਠਾਕ, ਪਹੁੰਚ ਗਏ?
ਬਹੁਤ ਵਧੀਆ, ਬਹੁਤ ਵਧੀਆ।
ਤੁਸੀਂ ਆਇਓ ਮੜੇ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਆ? ਹਾਂ, ਬਹੁਤ ਸੋਹਣੀ, ਬਹੁਤ ਸੋਹਣੀ। ਨਹੀਂ, ਉਹ ਭੈਣਾਂ ਭੈਣਾਂ ਹੁੰਦੀਆਂ ਹੀ ਸੋਹਣੀਆਂ ਵਾ। ਹੈਂ?
ਮੈਂ ਤੁਹਾਡਾ ਨਾਂ ਲਿਖਣ ਲੱਗੀ, ਭਾਬੀ ਨਾਲ ਤੁਸੀਂ ਥੋੜੀ ਜਿਹੀ ਪਰਫਾਰਮੈਂਸ ਕਰਨੀ ਆ ਕੁਛ ਵੀ ਇੱਕ ਗਾਣੇ ਤੇ।
ਸਾਡੇ ਬਹੁਤ ਹੀ ਖਾਸ ਮਹਿਮਾਨ ਆਏ ਹੋਏ ਆ। ਇਧਰਲੀ ਸਾਈਡ ਪਹਿਲਾਂ ਐਂਟਰੀ ਕਰਾਉਣੀ ਪੈਂਦੀ ਆ। ਭਾਈ, ਸਤਿ ਸ਼੍ਰੀ ਅਕਾਲ ਜੀ। ਆ ਸੇਵ ਕਰ ਲਓ, ਸੇਵ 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 ਕਰ ਲਓ। ਆ ਗਈ।
ਹਾਂ, ਤੁਹਾਡਾ ਉਹ ਹੀ ਚੱਲੂਗਾ।
ਇੱਧਰ ਲਾਤਾ ਚਰਖਾ ਹੈਂ, ਪਰ ਕੱਤਣ ਵਾਲੀ ਬੀਬੀ ਹੈ ਹੀ ਕੋਈ ਨਹੀਂ। ਚਰਖੇ ਤੇ ਲਾਤੇ, ਪੱਖੀਆਂ ਵੀ ਲਾਤੀਆਂ ਨੇ। ਤੇ ਕਹਿੰਦੇ ਵੀ ਤੁਹਾਨੂੰ ਇੱਥੇ ਡਾਂਸ ਕਰਨਾ ਪੈਣਾ ਆ। ਹੁਣ ਮੈਂ ਕਿਹਾ ਵੀ ਡਾਂਸ ਨਹੀਂ ਹੋਣਾ ਵੀ, ਕਿਉਂਕਿ ਸੰਦੀਪ ਠੀਕ ਨਹੀਂ, ਉਹਦੇ ਆਪਰੇਟ ਹੋਇਆ, ਉਹ ਨਹੀਂ ਹਿਲ ਜੁਲ ਸਕਦੀ ਜ਼ਿਆਦਾ।
ਕੋਈ ਇਨਵਾਈਟ ਕਰੂਗਾ ਹਨਾ। ਮੈਂ ਛੋਟੇ ਜਿਹੇ ਪਿੰਡ 'ਚ ਰਹਿਣ ਵਾਲੀ ਹਾਂ, ਮਤਲਬ ਮੈਨੂੰ ਕੋਈ ਨਹੀਂ ਸੀ ਜਾਣਦਾ, ਤੁਸੀਂ ਸਾਰਿਆਂ ਨੇ ਮੈਨੂੰ ਇੱਥੇ ਤੱਕ ਲਿਆਤਾ ਹਨਾ।
ਬਹੁਤ ਖੂਬ, ਬਹੁਤ।
ਮੇਰੀ YouTube payment ਤੋਂ ਲਿਆ ਸੀ, ਕਿਸੇ ਨੇ ਹੈਲਪ ਨਹੀਂ ਉਹਦੀ ਕੀਤੀ। ਕਈ ਲੋਕ ਕਹਿੰਦੇ ਆ ਵੀ ਹਨਾ ਇਹਨੂੰ ਕਿਸੇ ਨੇ ਦਾਨ ਕੀਤਾ। ਵੀਰੇ, ਮੇਰੀ YouTube ਦੀ ਕਮਾਈ ਆਈ ਤਾਂ ਮੈਂ ਮੋਟਰਸਾਈਕਲ ਲਿਆ ਵਾ ਤੇ ਮੈਂ ਆਪਣੀ ਮਿਹਨਤ ਨਾਲ ਬਣਾਇਆ ਵਾ ਮੋਟਰਸਾਈਕਲ। ਤੇ ਸਾਰਿਆਂ ਦਾ ਧੰਨਵਾਦ, ਇੱਥੇ ਜਿੰਨੇ ਵੀ ਆਏ ਆ ਸਾਰੇ ਰਾਜੀ ਖੁਸ਼ੀ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ। ਲਵ you ਆ ਸਾਰਿਆਂ ਨੂੰ ਗਾਇਸ ਵੀਰੇ।
ਇਹਨਾਂ ਜ਼ਖਮਾਂ ਤੇ ਪਿਆਰ ਨਾਲ ਮਲਹਮ ਪੱਟੀ ਬੰਨੂਗਾ ਕੌਣ? ਥੋੜੀ ਜਿਹੀ ਤਵੱਜੋ ਦਿਓ। ਇਹਨਾਂ ਜ਼ਖਮਾਂ ਤੇ ਦੀਪ ਸਾਹਿਬ, ਬਹੁਤ ਬਹੁਤ ਸਵਾਗਤ ਮੈਮ ਤੁਹਾਡਾ ਵੀ। ਕੁਝ ਆਪਣੀ ਵਿਆਹੀ ਹੋਈ ਲਾਈਫ ਬਾਰੇ ਕੀ ਪੁੱਛ ਲਿਆ, ਕਹਿੰਦੇ ਕੀ ਪੁੱਛ ਲਿਆ, ਕੀ ਪੁੱਛ ਬੈਠਾ ਮੈਂ। ਆਪਣੀ ਵਿਆਹੀ ਲਾਈਫ ਆ ਜਾਓ ਇੱਕ ਮੈਮ, ਤੁਸੀਂ ਇੱਧਰ ਆ ਜਾਓ, ਤੁਸੀਂ ਮੇਰੇ ਕੋਲੇ ਖੜੋ, ਮਾੜਾ ਜਿਹਾ ਪਰੇ ਵੀ ਹੋ ਜਾਇਆ ਕਰੋ, ਇੱਥੇ ਖੜੋ, ਅੱਜ ਮੇਰੇ ਨਾਲ ਖੜੋ। ਤੇ ਆਪਣੇ ਬਾਰੇ ਦੱਸੋ, ਆਪਣਾ ਪਿੰਡ ਸ਼ਹਿਰ, ਤੇ ਫਿਰ ਮੈਮ ਤੋਂ ਪਹਿਲਾਂ ਮੈਮ ਤੋਂ ਪੁੱਛ ਲਓ। ਹਾਂਜੀ, ਲੇਡੀ ਫਸਟ।
ਚਲੋ ਮੈਂ ਸਟਾਰਟ ਕਰਦਾ ਕਿਉਂਕਿ ਸੰਦੀਪ ਨਰਵਸ ਹੋਏ ਨੇ। ਨਰਵਸ ਤੇ ਵੈਸੇ ਮੈਂ ਵੀ ਹੋ ਗਿਆ ਆ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਉਮੀਦ ਕਰਦਾ ਵੀ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ, ਕਿਉਂਕਿ ਇਹ ਮੇਰਾ ਜ਼ਿਆਦਾ ਡਾਇਲੋਗ ਆ, ਮੈਂ ਵਲੌਗ ਦੇ ਵਿੱਚ ਇਹ ਚੀਜ਼ ਬੋਲਦਾ ਹੁੰਦਾ ਵੀ ਸਾਰੇ ਜਣੇ, ਮੈਂ ਉਮੀਦ ਕਰਦਾ ਨਹੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਇਹ ਗੱਲ ਸਹੀ ਹੈ ਵੀ ਸਾਰੇ ਜਣੇ ਠੀਕ ਠਾਕ ਹੈ? ਇੱਕ ਵਾਰੀ ਬੋਲ ਕੇ ਸਾਰੇ ਜਣੇ ਜ਼ਰੂਰ ਦੱਸ ਦਿਓ।
ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ। ਤੇ ਹੁਣ ਸੰਦੀਪ, ਕੁਛ ਨਾ ਕੁਛ ਤੁਸੀਂ ਵੀ ਬੋਲ ਦਿਓ, ਸਟਾਰਟ ਕਰ ਦਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ ਸਾਰੇ?
ਵਧੀਆ ਜੀ।
ਬਸ।
ਨਹੀਂ, ਇਦਾਂ ਨਹੀਂ ਜੀ। ਮੈਰਿਜ ਲਾਈਫ ਬਾਰੇ ਕੁਝ ਦੋਨਾਂ ਚੋਂ।
ਚਲੋ ਗੱਲ ਇਦਾਂ ਆ ਵੀ ਤੁਸੀਂ ਸੰਦੀਪ ਇਹ ਦੱਸੋ ਵੀ ਮੇਰਾ ਨੇਚਰ ਕਿਵੇਂ ਦਾ ਹੈ। ਸੱਚ ਬੋਲਣਾ ਹੈ, ਜਿਵੇਂ ਦਾ ਵੀ ਹੈਗਾ, ਗੁੱਸੇ ਵਾਲਾ ਹੈ, ਠੰਡੇ ਸੁਭਾਅ ਵਾਲਾ, ਕਿਵੇਂ ਦਾ ਹੈ, ਦੱਸੋ ਸਾਰੇ ਜਣਿਆਂ ਨੂੰ ਅੱਜ ਕਲੀਅਰਲੀ।
ਨੇਚਰ ਤਾਂ ਬਹੁਤ ਵਧੀਆ ਹੈ ਇਹਨਾਂ ਦਾ ਤੇ ਮੈਂ ਬਹੁਤ ਖੁਸ਼ ਹਾਂ ਜਦੋਂ ਦੀ ਮੈਰਿਜ ਹੋਈ ਹੈ ਮੇਰੀ। ਤੇ ਮੈਂ ਸੋਚਿਆ ਨਹੀਂ ਸੀ ਕਿ ਇੰਨੀ ਫੇਮਸ ਹੋਵਾਂਗੀ ਜਾਂ ਇੰਨੇ ਫੇਮਸ ਮੁੰਡੇ ਨਾਲ ਮੇਰੀ ਮੈਰਿਜ ਹੋਏਗੀ। ਤੇ ਸੋ ਕਿਸਮਤ ਦੀ ਗੱਲ ਆ, ਹਨਾ। ਤੇ ਚੱਲੀ ਜਾਂਦੀ ਜ਼ਿੰਦਗੀ।
ਤੁਸੀਂ ਦੱਸਤਾ ਤੁਸੀਂ ਹੈਪੀ ਹੈਪੀ ਹੋ, ਇੱਧਰ ਕੁਝ ਨਹੀਂ।
ਬਹੁਤ ਬਹੁਤ ਜ਼ਿਆਦਾ।
ਤੁਸੀਂ ਖੁਸ਼ ਹੋ ਵਿਆਹ ਤੋਂ?
ਬਹੁਤ ਵਧੀਆ, ਬਹੁਤ ਵਧੀਆ। ਮਤਲਬ ਕਹਿਣ ਦਾ ਵੀ ਬੰਦਾ ਆਟੋਮੈਟਿਕਲੀ ਖੁਸ਼ ਹੋ ਜਾਂਦਾ, ਕਿਉਂਕਿ ਜਦੋਂ ਮਤਲਬ ਕੁੜੀ ਘਰ ਦੇ ਵਿੱਚ ਮਾਂ ਪਿਓ ਨੂੰ ਸਾਂਭਣ ਲੱਗ ਜੇ ਨਾ, ਤੇ ਮੁੰਡਾ ਆਟੋਮੈਟਿਕਲੀ ਖੁਸ਼ ਹੋ ਜਾਂਦਾ ਵਾ। ਬਸ ਕੁੜੀ ਮਾਂ ਪਿਓ ਨੂੰ ਸਾਂਭੀ ਜਾਵੇ, ਇੰਨਾ ਬਹੁਤ ਆ।
ਮੈਂ ਸਾਹਮਣੇ ਪੁੱਛ ਲੈਣਾ ਸਾਰਿਆਂ ਨੂੰ, ਜਿਹੜੇ ਆਪਣੇ ਵਿਆਹ ਤੋਂ ਖੁਸ਼ ਹੋ ਪਲੀਜ਼ ਦੱਸਿਓ ਮਾੜਾ ਜਿਹਾ।
ਬਿਲਕੁਲ ਜੀ, ਬਿਲਕੁਲ। ਉਹ ਕਈ ਵਿੱਚ ਡਰਦੇ ਵੀ ਆ ਨਾ, ਘਰ ਦੀ ਤੋਂ ਡਰਦੇ ਆ ਕਈ ਜਣੇ।
ਹਾਂ, ਉਹੀ ਮੈਂ ਪੁੱਛ ਰਿਹਾ ਨਾ,
ਉਹ ਹਾਂਜੀ, ਨਾ ਉਹ ਨਹੀਂ ਨਹੀਂ, ਇਹ ਵਹਿਮ ਆ ਭਾਜੀ।
ਤੁਸੀਂ ਨਹੀਂ ਡਰਦੇ? ਗੌਰ ਕਰਿਓ,
ਇੱਕ ਗੱਲ, ਇਹ ਤੁਹਾਡੀ ਮੈਰਿਜ ਹੋਈ ਹੈ?
ਤਾਂ ਹੀ ਤਾਂ ਬੋਲਦਾ।
ਠੀਕ ਹੈ, ਠੀਕ ਹੈ। ਨਹੀਂ
ਮੇਰੇ ਹੱਕ 'ਚ ਦੁਆ ਕਰੇ ਕੋਈ ਕਿ ਮੇਰੇ ਨਾਲ ਵੀ ਵਿਆਹ ਕਰੇ ਕੋਈ।
ਚਲੋ
ਮੇਰੇ ਹੱਕ 'ਚ ਦੁਆ ਕਰੇ ਕੋਈ, ਕਾਸ਼ ਮੇਰੇ ਨਾਲ ਵੀ ਵਿਆਹ ਕਰੇ ਕੋਈ। ਮੇਰਾ ਵੀ ਬਹੁਤ ਜੀ ਕਰਦਾ ਮੇਰਾ ਕੋਈ ਫੋਨ ਚੈੱਕ ਕਰੇ। ਕਿੱਥੇ ਗਏ ਹੋਏ ਸੀ ਮੈਂ ਜਾ ਕੇ ਦੱਸਾਂ, ਮੈਂ ਜੋਸ਼ ਟਰੈਕਟਰ ਵਾਲਿਆਂ ਦੇ ਗਿਆ ਹੋਇਆ ਸੀ ਜੀ। ਮੈਂ ਗੋਲਡਨ ਹੱਟ ਤੇ ਪਹੁੰਚਿਆ ਹੋਇਆ, ਮੈਂ ਦਰਸ਼ਨ ਸਿੰਘ ਪਨੇਸਰ ਸਾਹਿਬ ਉਹਨਾਂ ਦੇ ਕੋਲ ਪਹੁੰਚਿਆ ਹੋਇਆ। ਮੇਰਾ ਫੋਨ ਚੈੱਕ ਹੋਵੇ, ਉਹ ਪੁੱਛੇ ਫੋਨ ਨਹੀਂ ਚੱਕਿਆ ਜੀ। ਮੈਂ ਵੀ ਕਿਤੇ ਬਣਾਵਾਂ ਖੜ ਕੇ ਕੋਈ ਰੀਲ, ਮੇਰਾ ਬਹੁਤ ਜੀ ਕਰਦਾ, ਇਸ ਲਈ ਮੈਂ ਇਕੱਲਾ ਹੀ ਠੀਕ ਹਾਂ, ਤਾਂ ਹੀ ਤਾਂ ਬੋਲੀ ਜਾਂਦਾ।
ਨਹੀਂ, ਬਹੁਤ ਜਲਦੀ ਵਿਆਹ ਹੋਊਗਾ ਭਾਜੀ ਦਾ, ਸਾਰੇ ਜਾਣੇ ਜ਼ਰੂਰ ਦੁਆ ਕਰਦੇ ਵੀ ਹੋ ਜੇ, ਜਲਦੀ ਹੋ ਜੇ ਵੀ।
ਹੋ ਜਾਵੇ, ਇਹਨੂੰ ਪਤਾ ਲੱਗ ਜੇ।
ਬਿਲਕੁਲ ਜੀ, ਬਿਲਕੁਲ।
ਸਾਨੂੰ ਵਧੀਆ ਲੱਗ ਰਿਹਾ, ਸਾਰੇ ਹੈਪੀ ਹੈਪੀ ਹੋ, ਤੁਹਾਡੀ ਲਾਈਫ ਇਦਾਂ ਹੀ ਹੈਪੀ ਰਹੇ, ਖੁਸ਼ ਰਹੋ। ਕੋਈ ਗੱਲ ਕਰੋ ਤੁਸੀਂ ਧੀਮਾਨ ਸਾਹਿਬ,
Deep ji, what about your wife, husband Deep, कैसे हैं उनकी नेचर आपने बता दिया, आपकी लाइफ कैसे चल रही है?
mic ਨੇੜੇ ਕਰੋ। ਇਹਨਾਂ ਲਈ ਇੱਕ ਤਾੜੀ ਹੋਵੇ, ਮਠਾੜੂ ਸਾਹਿਬ ਲਈ, ਮੈਮ ਲਈ ਪਲੀਜ਼ ਤਾੜੀ ਹੋਵੇ ਇਸ ਲਈ। ਅਸੀਂ ਆਸ ਕਰਦੇ ਹਾਂ ਕਿ ਜੋੜੀ ਤੁਹਾਡੀ ਇਦਾਂ ਹੀ ਹੱਸਦੀ ਵਸਦੀ ਰਹੇ, ਸਭ ਨੂੰ ਹਸਾਉਂਦੇ ਰਹੋ, ਖੁਸ਼ ਰਹੋ।
ਤੇ ਇੱਕ ਵਾਰੀ ਸਾਰੇ ਜਾਣੇ ਜ਼ੋਰ ਦੇ ਨਾਲ ਤਾੜੀ ਲਗਾਉਣੀ ਆ ਮੇਰੇ ਦਾਦਾ ਜੀ ਤੇ ਦਾਦੀ ਜੀ ਦੇ ਨਾਂ ਤੇ। ਇੱਕ ਵਾਰੀ ਜ਼ੋਰਦਾਰ ਤਾੜੀ ਲਗਾ ਦਿਓ ਸਾਰੇ ਜਾਣੇ, ਕਿਉਂਕਿ ਅੱਜ ਮੈਂ ਹੈਗਾ ਆ ਤੇ ਮੈਂ ਉਹਨਾਂ ਦੀ ਬਦੌਲਤ ਆ, ਠੀਕ ਆ। ਮੈਂ ਉਹਨਾਂ ਤੇ ਦਾਦੀ ਜੀ ਦਾ ਨੇਚਰ ਬਹੁਤ ਵਧੀਆ ਹੁੰਦਾ ਸੀਗਾ, ਬਹੁਤ ਜ਼ਿਆਦਾ ਵਧੀਆ ਸੀਗਾ। ਤੇ ਬਾਕੀ ਧੰਨਵਾਦ ਜੀ, thank you, ਸਾਨੂੰ ਤੁਸੀਂ ਸਾਰੇ ਜਾਣੇ ਨੇ ਇਨਵਾਈਟ ਕੀਤਾ ਹੈ ਜੀ।
ਸ਼ੁਕਰੀਆ, ਸ਼ੁਕਰੀਆ ਜੀ।
ਕਿੱਦਾਂ ਬਣੀ?
ਚਲੋ ਹੁਣ ਦੱਸੋ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਟੇਜ ਤੇ ਅਕਸਰ ਚੜ੍ਹਦਾ ਹੀ ਰਹਿਣਾ, ਥੋੜਾ ਮੋਟਾ ਘੱਟ ਹੀ ਆ, ਪਰ ਬੋਲਣ ਦਾ ਬੁਲਾਰਾ ਹੈਗਾ ਥੋੜਾ ਜਿਹਾ। ਤੇ ਸਭ ਤੋਂ ਪਹਿਲਾਂ ਆਪਾਂ ਐਨਜੀਓ ਗੋਸਪਲ ਤੇ ਗੋਲਡਨ ਹਾਰਟ ਨੇ ਜਿਹੜਾ ਜੋਸ਼ ਤੀਜ ਫੈਸਟੀਵਲ ਕਰਵਾਇਆ, ਇਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਨੂੰ ਇਨਵਾਈਟ ਕੀਤਾ, ਸਭ ਤੋਂ ਵੱਡਾ ਉਹ ਵੀ ਧੰਨਵਾਦ। ਇੱਥੇ ਮੇਰੀਆਂ ਬਹੁਤ ਸਾਰੀਆਂ ਭੈਣਾਂ ਇਨਫਲੂਐਂਸਰ ਬੈਠੇ ਆ ਤੇ ਸਾਰੇ ਹੀ ਪਿਆਰ ਭਰੇ ਬੁਲਾਏ ਨੇ ਤਾਂ ਕਰਕੇ।
ਤੇਰੇ ਦੀ ਚਾਬੀ ਲੱਭ ਗਈ ਤੇ ਖੁਆਰ ਗੁਲਾਬੀ।
ਉਹ ਕੀ ਬਾਤ ਹੈ,
ਤੇਰੇ ਦੀ ਚਾਬੀ ਲਈ ਤੇ ਖੁਆਰ ਗੁਲਾਬੀ ਲੱਭੀਆਂ ਤੇ ਮੰਗ ਮਹਿਕ ਬੋਲਦੀ, ਖਾਹਿਸ਼ਾਂ ਦੀ ਚਿੜੀ ਬੋਲਦੀ, ਸੱਦਰਾਂ ਨੇ ਦਿੱਤੀਆਂ ਬੜੀਆਂ ਜੀ ਕਮਾਲ ਹੋ ਗਿਆ, ਵਿੱਚ ਰੌਣਕਾਂ ਕਮਾਲ ਹੋ ਗਿਆ, ਸੁੰਨਾਂ ਵਿੱਚ ਰੌਣੀਆਂ ਜੀ ਕਮਾਲ ਹੋ ਆਨੇ ਬਾਈ ਜੀ ਆਵੋ। ਵਾਕਈ ਮੁਹੱਬਤਾਂ ਨੇ ਔਰ ਵਾਕਈ ਕਮਾਲ ਹੋ ਗਿਆ। Let's go, thank you love ਸਾਹਿਬ, ਨਿਮਲ ਜੀ, ਏਦਾਂ ਹੀ ਹੱਸਦੇ ਵਸਦੇ ਰਹੋ, ਇਕੱਠੇ ਰਹੋ।
ਕੀ ਬਾਤ ਆ।
ਤੁਹਾਨੂੰ ਦੱਸਾਂ।
ਹਾਂਜੀ, ਕੀ ਲੱਭਦਾ ਵਾ? ਤੋਤਾ ਕੀ ਲੱਭਦਾ ਮੇਰਾ? ਕੀ ਕਿੱਥੇ ਹੈ? ਡਾਂਸ ਕਰ ਦੋ, ਡਾਂਸ ਕਰ ਦੋ, ਡਾਂਸ ਹਰਗੁਣ, ਡਾਂਸ ਕਰ ਦੋ, ਡਾਂਸ ਕਰ ਦੋ, ਬੱਲੇ।
ਮੈਂ ਤੁਹਾਡੇ ਨਾਲ ਦੋ ਬੋਲੀਆਂ ਹੋਰ ਸਾਂਝੀਆਂ ਕਰਨਾ ਚਾਹਾਂਗੀ ਪੇਰੈਂਟਸ ਦੇ ਰਿਲੇਟਡ। ਗਿੱਧਾ ਪਾਇਓ ਪਲੀਜ਼ ਸਾਰੇ। ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ।
ਉਹ ਕਰਨੀ ਤੁਸੀਂ ਨਾਮ ਏਦਾਂ ਲੈ ਦਿੱਤਾ ਬਟਾਲਾ।
ਮੌਜ।
ਬਟਾਲੇ ਇੱਕ ਸ਼ਖਸ ਬਹੁਤ ਮਸ਼ਹੂਰ ਸੀ, ਨਹੀਂ ਕਹੂੰ ਹੈ
ਸ਼ਿਵ ਬਟਾਲਵੀ।
ਪੂਰਾ, ਏਦਾਂ ਨਹੀਂ, ਬੜੇ ਅਦਬ ਨਾਲ।
ਸ਼ਿਵ ਕੁਮਾਰ ਬਟਾਲਵੀ ਜੀ ਦੇ ਸ਼ਹਿਰ ਤੋਂ ਆ ਮੈਂ ਜੀ, ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਤੁਸੀਂ ਸਾਰਿਆਂ ਨੇ ਸੱਦਿਆ ਬਹੁਤ।
ਆਪਣੀ ਹੋ ਗਈ ਇੱਕ ਛੋਟੀ ਜਿਹੀ ਇੰਟਰਵਿਊ। ਕਹਿੰਦੇ ਵੀ ਕਿਵੇਂ ਲੱਗਿਆ ਤੁਹਾਨੂੰ, ਤੁਸੀਂ ਇੱਥੇ ਪਹੁੰਚੇ ਹੋ ਇਦਾਂ ਇਦਾਂ, ਤੇ ਮੈਂ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।
ਮੈਨੂੰ ਵੀ ਵਲੌਗ ਚ
ਸਾਨੂੰ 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 ਭਰਾ ਹੁਣ ਹੈ,
ਗਾਇਸ ਵੀਰੇ, ਮੈਂ ਟਿੱਕਾ ਲਾ ਲਿਆ ਹੁਣ, ਸੋਹਣਾ ਲੱਗਦਾ ਨਾ?
ਬਹੁਤ ਵਧੀਆ ਗੱਲ ਆ। ਉਹ ਕੋ ਹੁਣ ਆਉਣੇ ਤਾਂ ਹਾਂ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਲੈ ਕੇ ਆਈ ਆ।
deep sardarni ਵੀ ਆ ਗਈ ਆ। ਹਾਂ, ਕਾਫੀ ਲੇਟ ਆਏ ਹਨਾ।
ਸ਼ੁਕਰੀਆ ਜੀ ਸਿਮਰਨ ਮੈਮ, ਬਹੁਤ ਬਹੁਤ ਸ਼ੁਕਰੀਆ। ਇਹਨਾਂ ਤੋਂ ਬਾਅਦ ਪ੍ਰਿਆ ਜ਼ੋਰਾ, ਪ੍ਰਿਆ ਜੀ ਆ ਜਾਓ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ? ਬੜੀ ਲੇਟ ਹੋ ਗਏ। ਅੱਛਾ ਅੱਛਾ ਅੱਛਾ, ਠੀਕ ਠੀਕ। ਫਿਰ ਕੀ
ਹੋਰ ਸੁਣਾਓ, ਠੀਕ ਆ? ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ ਭਾਬੀ ਜੀ। ਆਂਟੀ, ਵਧਾਈਆਂ ਹੋਣ ਤੁਹਾਨੂੰ, ਤੁਸੀਂ ਨਾਨੀ ਬਣ ਗਏ।
ਥੋੜਾ ਭਾਜੀ ਦਾ ਕੀ ਹਾਲ ਚਾਲ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ। ਭਾਜੀ ਵੀ ਠੀਕ ਠਾਕ ਵਧੀਆ।
ਚਲੋ ਵਧੀਆ ਚਾਹੀਦਾ ਹੈ। ਬਾਕੀ ਮੰਮਾ ਠੀਕ ਹੈ? ਮੰਮਾ ਚਲ ਵਧੀਆ ਚੱਲ।
ਹਾਂਜੀ, ਠੀਕ ਠਾਕ। ਮੈਂ ਇੱਧਰ ਬੁੱਕਸ ਲੈਣ ਆਈ ਸੀਗੀ ਤਾਂ ਮੈਂ ਆਖਿਆ ਚਲ ਹੋ ਕੇ ਜਾਂਦੀ ਆ।
ਅੱਛਾ ਅੱਛਾ, ਤੇ ਫਿਰ ਆ ਗਏ ਭਾਜੀ ਮਿਲਣ।
ਤੁਸੀਂ ਵੀ ਸਾਰੇ ਮੈਂਬਰ ਆਓ ਮੰਚ ਤੇ ਪਲੀਜ਼। ਜੰਡੂ ਸਾਹਿਬ।
ਬਹੁਤ ਬਹੁਤ ਧੰਨਵਾਦ। ਮੈਂ ਐਕਸਪੈਕਟ ਨਹੀਂ ਕੀਤਾ ਸੀ ਵੀ ਉਹ ਚਿਹਰੇ ਦੁਬਾਰਾ ਦੇਖਣ ਨੂੰ ਮਿਲਣਗੇ ਨਾ, ਮੇਰੀ ਕਿਸਮਤ।
ਹਾਏ ਹਾਏ, ਸ਼ੁਕਰੀਆ। ਤੇ ਜਿਹੜੀ ਉਹੀ ਗੱਲਾਂ ਪੁੱਛੀ ਜਿਹੜੀਆਂ ਉਧਰੇ ਹੋ ਰਹੀਆਂ ਸੀ, ਉਵੇਂ ਹੀ ਹੁਣ ਹੱਸ ਕੇ ਦਿਖਾਓ ਜਿਵੇਂ ਉਧਰੇ ਮੈਨੂੰ ਤੰਗ ਕਰਦੇ ਸੀ। ਤੁਸੀਂ ਕੁਝ ਕਹਿ ਰਹੇ ਸੀਗੇ।
ਮੈਂ ਤੰਗ ਨਹੀਂ ਕੀਤਾ ਸੀ ਉਦੋਂ।
ਨਹੀਂ, ਮੂੰਹ ਹੀ ਉੜ ਗਿਆ, ਉਹ ਹੱਸ ਰਹੀ ਨਹੀਂ ਮੂੰਹ।
ਭਾਬੀ ਹੁਣੀ ਲਾ ਕੇ ਖਲੋਤੇ ਆ।
ਭਾਈ ਥੋੜੀ ਸਾਈਡ ਦੇ ਪਿੱਛੇ ਦੀ ਨਾ ਨਹੀਂ ਖੁਸ਼ ਚਿਹਰਾ।
ਉਹ ਡਰ ਕੇ ਨਹੀਂ ਨਾ।
ਆਹ ਦੇਖੋ, ਪਤਾ ਲੱਗ ਗਿਆ।
ਡਰਦਾ ਡਰਦਾ ਤਾਂ ਮੈਂ ਹੈ ਨਹੀਂ ਵੈਸੇ, ਮੈਂ ਖੁਸ਼ ਬਹੁਤ ਹਾਂ। ਮੈਂ ਡਰਦਾ ਤਾਂ ਨਹੀਂ ਸਰ, ਮੈਂ ਤੂੰ ਕਹਿਣਾ ਨਾਲ ਲੋਕਾਂ
ਪਹਿਲਾਂ ਜ਼ੋਰਦਾਰ ਤਾੜੀ ਇਸ ਪੂਰੀ ਫੈਮਿਲੀ ਲਈ, ਇਸ ਜੋੜੇ ਲਈ, ਪੂਰੀ ਫੈਮਿਲੀ ਲਈ। ਜੰਡੂ ਸਾਹਿਬ, ਆਪਣੇ ਬਾਰੇ ਦੱਸ ਦਿਓ ਤੇ ਆਪਣਾ ਪਿੰਡ ਸ਼ਹਿਰ ਦੱਸ ਦਿਓ, ਬਸ ਸਾਰਿਆਂ ਨੂੰ ਅਸੀਂ ਵੀ ਇੱਕ ਦੋ ਪਿਆਰ ਦਾ ਹੀ ਡਰ ਹੁੰਦਾ ਹੈ, ਬਸ ਹੋਰ ਕਾਹਦਾ ਡਰ?
ਨਾਲੇ ਇਹ ਡਰ ਨਹੀਂ, ਪਿਆਰ ਹੈ ਜੀ, ਰਿਸਪੈਕਟ। ਹਾਂ, ਇਹ ਮਾਨ ਸਿਖਾਤਾ ਫਿਰ ਭੈਣ ਨੇ, ਫਿਰ ਵਾਹ।
ਬਸ ਪਿਆਰ ਦਾ ਹੀ ਡਰ ਹੁੰਦਾ ਹੈ, ਹੋਰ ਡਰ ਕਾਹਦਾ ਹੁੰਦਾ?
ਬਸ ਬਸ
ਅੱਖਾਂ ਦਾ ਡਰ ਹੁੰਦਾ, ਜ਼ਰੂਰੀ ਤਾਂ ਨਹੀਂ ਹਥਿਆਰ ਦਾ ਡਰ ਹੁੰਦਾ। ਹਥਿਆਰ ਚਾਹੀਦਾ ਕਿ ਯਾਰ ਚਾਹੀਦਾ?
ਯਾਰ ਯਾਰ, ਹਥਿਆਰ ਤਾਂ ਫਿਰ ਉਹਨੂੰ ਚਾਹੀਦਾ ਜਿਹਨੂੰ ਲੋੜ ਆ ਫਿਰ ਆਪਾਂ ਨੂੰ।
ਬਸ ਇਹੀ ਗੱਲ ਹੈ। ਨਹੀਂ, ਜਿੱਦਾਂ ਕਹਿ ਰਹੇ ਨੇ ਇਦਾਂ ਹੀ ਹੈਪੀ ਹੈਪੀ ਤੁਹਾਨੂੰ ਖੁਸ਼ ਰੱਖਦੇ ਨੇ। ਤੁਸੀਂ ਖੁਸ਼ ਹੋ?
ਮੈਂ ਖੁਸ਼ ਹਾਂ ਜੀ,
ਕਿੱਡਾ ਘੈਂਟ ਭਾਈ ਹੈ ਸਰ, ਵਧੀਆ, ਸੋ ਮਚ thank you, ਬੈਠੋ please.
ਹਾਂ ਮੈਂ ਬਹੁਤ ਖੁਸ਼ ਹਾਂ ਜੀ। Thank you so much sir.
ਤੇ ਹੁਣ ਆਪਾਂ ਅੱਗੇ ਨੂੰ ਵਧੀਏ ਇਸ ਮੰਚ ਨੂੰ। ਵਧੀਆ ਲੱਗਿਆ ਕਾਫੀ ਟਾਈਮ ਬਾਅਦ, ਪਰ।
ਧੰਨਵਾਦ ਦਿਲੋਂ thanks ਕਰਦੇ ਹਾਂ ਅਸੀਂ ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਉਪਰਾਲਾ ਕਰਨ ਦਾ ਮੌਕਾ ਦਿੱਤਾ ਹੈ।
ਪਹੁੰਚ ਗਏ ਨੇ ਪੂਜਾ ਦੀਦੀ ਹੁਣੀ ਵੀ।
ਸੋ ਜਿਹੜਾ ਸਾਡਾ
ਲੈ ਵੀ ਹੁਣ ਆਪਾਂ, ਮੈਂ ਕਿਹਾ ਭਾਬੀ ਜੀ ਦੇ ਨਾਲ ਤੇ ਵੀਰ ਜੀ ਦੇ ਨਾਲ ਇੱਕ ਫੋਟੋ ਕਰਵਾ ਲਈਏ।
ਉਹ ਕੀ ਹਾਲ ਹੈ ਦੀਪ?
ਦੀ ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ? ਭਾਜੀ ਹੁਣੀ ਘਰੇ? ਅੱਛਾ ਅੱਛਾ, ਤੂੰ ਘਰੇ ਛੱਡ ਗਏ। ਨਹੀਂ, ਵਧੀਆ ਵਧੀਆ।
ਦਾਰੂ ਦੀ ਬੋਤਲ ਲੈ ਕੇ ਆ। ਨੀ ਕੁੜੇ ਹੋਰ ਕਿੱਥੇ ਮੇਰੇ ਭਾਈ ਵਾਸਤੇ ਬੋਤਲ ਲੈ ਕੇ ਆਉਣੀ ਸੀ। ਚਲੋ ਉਹਦਾ ਕੋਈ ਨਾ, ਮੇਰੇ ਭਾਈ ਕਿਹੜਾ ਪੀਂਦਾ ਗਾ, ਮੈਂ ਤਾਂ ਤੈਨੂੰ ਸਵਾਈ ਕੀ ਗੱਲ ਕਰਦੀ ਆ। ਇਹਨਾਂ ਕੀ ਕੀਤਾ, ਪੀਣ ਦਾ ਮਾਰਾ ਆਪ ਉਹਨੂੰ ਕਹਿੰਦਾ ਤੂੰ ਬੋਤਲ ਲਿਆ ਹੈ। ਮੈਂ ਮੇਰੇ ਭਾਈ ਤੇ ਉਂਗਲ ਜੀ ਮਾਰੀ, ਮੈਂ ਕਿਹਾ ਨਾ ਵੀਰ ਤੂੰ ਨਾ ਦੇ, ਆਪਦੇ ਕੋਲ ਥੋੜੀ ਪੈਸਾ ਲਾਉਣਾ। ਹਾਂ ਭਾਈ ਤਾਂ ਪਹਿਲੇ ਸਾਲ।
ਲੈ ਵੀ ਮਸਾਂ ਹੀ ਟਾਈਮ ਲੱਗਾ ਭੈਣ ਦਾ, ਪਤਾ ਕਿ ਇਹ ਦਰਅਸਲ ਨਾ ਕੁਝ ਆਪਣਾ ਸ਼ਾਪਿੰਗ ਕਰਨ ਵਾਸਤੇ ਇੱਥੇ ਆਏ ਸੀਗੇ ਨੇੜੇ ਤੇ ਫਿਰ ਆ ਗਏ, ਬੁੱਕਸ ਲੈਣ ਵਾਸਤੇ ਆਏ ਸੀਗੇ।
ਮੈਂ ਹੁਣ ਬਸ ਚੱਲ ਜਾਣਾ, ਅਗਲੇ ਮਹੀਨੇ ਬਾਹਰ ਚੱਲ ਜਾਣਾ।
ਚਲੋ ਵਧੀਆ ਵਧੀਆ।
ਮੰਮੀ ਨੂੰ ਲੈ ਕੇ ਜਾਊਂਗੀ ਨਾਲ ਬਾਹਰ।
ਅੱਛਾ, ਵਾਹਵਾ ਟਾਈਮ ਹੈਗਾ, ਭਾਜੀ ਦਾ ਵੀ ਜੀਅ ਨਹੀਂ ਲੱਗਦਾ ਹੋਣਾ।
ਪਤਾ ਗੱਲ ਕੀ ਹੈ, ਮੈਂ ਪੱਪੂ ਸਾਹਿਬ ਕੋਲ ਹੈਗੀ ਨਾ ਦੁਕਾਨ।
ਕਿੱਥੇ ਕਿੱਥੇ ਕਿੱਥੇ? ਖਿਲਚੀਆਂ ਖਿਲਚੀਆਂ।
ਤੁਹਾਡੇ ਬਟਾਲੇ ਨਹੀਂ ਆ?
ਨਹੀਂ, ਬਟਾਲੇ ਨਹੀਂ ਆ, ਉਹ ਜੰਡਿਆਲੇ ਆ। ਬਟਾਲੇ ਨਹੀਂ ਜਾਣਾ, ਜੰਡਿਆਲੇ ਹੀ ਜਾਣਾ ਹੈ।
ਆਏ ਦੀਦੀ।
ਓਕੇ, ਜਾਓ ਜਾਓ, ਭੂਈ ਡੇ ਆਵਾਜ਼ਾਂ ਮਾਰਨ ਜਾਓ, ਬੱਛੀ ਪਾ ਦੋ ਭੂਈ ਨੂੰ। ਲੈ ਇੰਜੈਕਸ਼ਨ ਲਾਈਏ ਫਿਰ ਇਹਦੇ, ਇੱਕ ਮਿੰਟ, ਇਹਦੇ ਇੰਜੈਕਸ਼ਨ ਲਾਈਏ। ਲਾ ਦੋ ਲਾ ਦੋ ਲਾ ਦੋ
ਟੀਕਾ ਲਾ ਦਿੰਦੇ, ਟੀਕਾ ਲਾ ਦਿੰਦੇ, ਟੀਕਾ ਲਾ ਦਿੰਦੇ।
ਲਾ ਦੋ ਲਾ ਦੋ ਲਾ ਦੋ।
ਚੀਜ਼ੀ ਖਾ ਚੱਲੇ, ਚੀਜ਼ੀ।
ਲਿਆਓ ਚੀਜ਼ੀ ਲਿਆਓ, ਜਾਓ।
ਚੀਜ਼ੀ ਖਾ ਕੇ ਆਉਂਦੇ ਆ। ਹਾਂ।
ਆ ਵਧੀਆ ਕਣੀ ਵੇ ਪਰਸ ਫੜਿਆ ਕਣੀ, ਬਹੁਤ ਵਧੀਆ। ਬਹਿ ਜਾ ਬਹਿ ਜਾ, ਹੋਈ ਪਈ ਕਣੀ ਐਦਾਂ ਇਹ। ਅੱਛਾ, ਇਹਦਾ ਹੁਣ ਧਿਆਨ ਪਿਆ ਵਾ।
ਹਾਂ, ਮੈਂ ਆਂਟੀ ਨਹੀਂ।
ਅੱਛਾ ਅੱਛਾ, ਠੀਕ ਹੈ।
ਪੰਜਾਬੀ ਬੋਲੀ ਤੁਸੀਂ।
ਤੁਸੀਂ ਕੋ ਆ ਗਏ ਜੀ? ਲੈ ਤੁਸੀਂ ਕੋ ਆ ਗਏ? ਤੁਸੀਂ ਕੋ ਆ ਗਏ? ਗੱਲਾਂ ਬਾਤਾਂ ਚੱਲਣ ਲਈ।
ਉਹਨਾਂ ਨੂੰ ਫਾਈਨ ਲਾਉਂਦੇ ਹੋ ਤੁਸੀਂ, 10 ਰੁਪਏ ਫਾਈਨ ਦਿਓ ਜੇ ਤੁਸੀਂ।
ਇਹ ਦੀਦੀ ਜੀ ਹੁਣਾਂ ਨੂੰ ਤੁਸੀਂ ਸਾਰੇ ਜਣੇ ਜਾਣਦੇ ਹੋਗੇ, ਇਹ ਸ਼ਾਰਟ ਮੂਵੀ, ਹਾਂ, ਇਹ ਦੀਦੀ ਸ਼ਾਰਟ ਮੂਵੀ ਕਰਦੇ ਨੇ। ਤੇ ਉਧਰ ਮੇਰੀ ਹਰਗੁਣ ਦੇਖੋ, ਉਹ ਦੇਖੋ ਬਹਿ ਕੇ ਚਰਖਾ ਵੇਖਣ ਡਈ, ਉਹ ਕਿੱਥੇ ਬੈਠੀ। ਮੰਮੀ ਬੜੇ ਚਿਰ ਦੇ ਕਹਿਣ ਡੇ ਵੀ ਮੈਨੂੰ ਮਿਲਾਈ, ਤੁਸੀਂ ਬੈਠੇ ਸੀਗੇ ਆਪਣਾ ਅੱਗੇ, ਤੇ ਮੈਂ ਉਦੋਂ ਮੰਮੀ ਨੇ ਆਖਿਆ, ਮੈਂ ਕਿਹਾ ਉਹ ਥੋੜੇ ਬਿਜ਼ੀ ਨੇ, ਬਾਅਦ ਚ ਮੈਂ ਕਿਹਾ ਮਿਲਾਉਣਾ ਆ। ਮੰਮੀ ਬਹੁਤ ਵੀਡੀਓ ਦੇਖਦੇ ਆ। ਤੇ ਹੁੰਦੀਆਂ ਬਹੁਤ ਸੋਹਣੀਆਂ, ਬਹੁਤ ਸੋਹਣੀਆਂ, ਕਿਉਂਕਿ ਸੋਹਣੀਆਂ ਹੁੰਦੀਆਂ ਤੇ ਬੰਦਾ ਤਾਂ ਵੇਂਹਦਾ ਹੈ ਕਿ ਨਹੀਂ? ਨਹੀਂ ਤੇ ਕਿਉਂਕਿ ਬੜੀ ਦੁਨੀਆ ਬਣਾਉਂਦੀ ਸ਼ਾਰਟ ਮੂਵੀਆਂ, ਮੰਮੀ ਨੂੰ ਚੰਗੀਆਂ ਲੱਗਦੀਆਂ, ਮੰਮੀ ਵੇਖਦੀ ਆ। ਇੱਕ ਤੁਹਾਡੇ ਨਾਲ ਸੁੱਖ ਵੀ ਹੁੰਦਾ ਨਾ ਮੁੰਡਾ, ਸੁੱਖ? ਹਾਂ ਹਾਂ ਹਾਂ, ਸੁੱਖ ਸਾਹਿਬ। ਅੱਛਾ ਅੱਛਾ ਅੱਛਾ, ਠੀਕ ਠੀਕ। ਉੱਥੇ ਰੱਖ ਕੇ ਆਓ, ਚਲੋ ਇਹਨੂੰ ਮਾਰਨਾ ਉਹਨਾਂ ਨੇ, ਉਹਨਾਂ ਮਾਰਨਾ। ਚੱਲ ਚੱਲ ਚੱਲ, ਉੱਥੇ ਛੱਡ ਕੇ ਆ ਇਹਨੂੰ। ਚੱਲ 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 ਚੱਲ, ਉੱਥੇ ਛੱਡ ਕੇ ਆ, ਭੱਜ ਭੱਜ ਭੱਜ।
ਬਾਹਰ ਆ ਗਏ ਸਾਰੇ ਜਾਣੇ।
ਚੱਲ ਚੱਲ, ਇੱਥੇ ਰੱਖ ਦੋ, ਚੱਲ ਰੱਖ ਦੋ ਹੁਣ। ਚੰਗੀ ਧੁੱਕੀ ਨਿਕਲਣ ਡਈ।
ਬੱਲੇ ਬੱਲੇ ਬੱਲੇ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ, ਬਈ ਉੱਥੋਂ ਦਾ ਇੱਕ ਸਾਧ ਸੁਣੀਦਾ, ਉੱਥੋਂ ਦਾ ਇੱਕ ਸਾਧ ਸੁਣੀਦਾ, ਘਰ ਘਰ ਉਸ ਦੀ ਸੋਭਾ, ਬਈ ਆਉਂਦੀ ਜਾਂਦੀ ਤੋਂ ਘੜਾ ਚੁਕਾਉਂਦਾ, ਆਉਂਦੀ ਜਾਂਦੀ ਤੋਂ ਘੜਾ ਚੁਕਾਉਂਦਾ, ਵਿੱਚੋਂ ਮਾਰਦਾ ਗੋਡਾ, ਲੱਕ ਮੇਰਾ ਪਤਲਾ ਜਿਹਾ, ਭਾਗ ਸੈਲਾ ਜੱਗਾ, ਪਤਲਾ ਜਿਹਾ, ਭਾਗ ਸੈਲਾ ਜੱਗਾ, ਲੱਕ ਮੇਰਾ ਪਤਲਾ ਜਿਹਾ। ਮਾੜੀ ਵਰਸੀ ਕੱਢਣ ਗਿਆ ਸੀ, ਮਾੜੀ ਵਰਸੀ ਕੱਢਣ ਗਿਆ ਸੀ, ਖੱਟ ਕੇ ਲਿਆਂਦਾ ਟੱਲ ਬੁੜੀ ਨੂੰ ਭੌਂਕਣ ਦੇ, ਮੇਲਾ ਵੇਖਣ ਚੱਲ ਬੁੜੀ ਨੂੰ ਭੌਂਕਣ ਦੇ, ਮੇਲਾ ਵੇਖਣ ਚੱਲ ਬੁੜੀ ਨੂੰ ਭੌਂਕਣ ਦੇ, ਮੇਲਾ ਵੇਖਣ ਚੱਲ ਬੁੜੀ ਨੂੰ ਭੌਂਕਣ ਦੇ।
ਹੁਣ ਖਾ ਰਹੇ ਆਪਾਂ ਰੋਟੀ। ਮੇਰੀ ਤਾਂ ਦਾਲ ਫੇਵਰੇਟ ਹੈ। ਉੱਧਰ ਬਾਈ ਹੁਣੀ ਖਾ ਰਹੇ ਨੇ, ਇੱਧਰ ਸਾਰੇ ਲੱਗੇ ਆ। ਮੈਂ ਕਿਹਾ ਇਹਨੇ ਮੰਨਣਾ ਮੈਂ ਸ਼ੈਤਾਨੀ ਕਰਦੀ ਰਹੀ ਆ। ਓਨੇ ਅਸੀਂ ਨਹੀਂ ਵਰਤੇ ਜਿੰਨੇ ਇਹਨੇ ਪਾੜ ਪਾੜ ਕੇ ਸੁੱਟ ਦਿੱਤੇ। ਖੁੱਲਿਆ ਮੈਂ ਮਾਰਨਾ ਹੀ ਤੈਨੂੰ। ਉਹ ਯਾਰ ਸੁੱਟ ਹੀ ਦਿੱਤਾ ਹੀ ਥੱਲੇ।
ਹਰਗੁਣਾ।
ਆ ਦਹੀਂ ਭੱਲੇ। ਅੱਛਾ ਅੱਛਾ ਅੱਛਾ। ਤੇ ਇਹ ਬਣਨ ਲੱਗਾ ਡੋਸਾ।
ਨੰਬਰ ਲੈਣੇ।
ਚੱਲੇ ਚੱਲੇ।
ਚੱਲੀ ਮੈਂ, ਬਾਏ ਬਾਏ। ਮੈਂ ਕਿੰਨੇ ਟਾਈਮ ਬਾਅਦ ਮਿਲ ਗਿਆ?
Okay, bye bye.
ਆਪਾਂ ਕਿੰਨੇ ਸਾਲਾਂ ਦਾ ਹੋ ਗਿਆ ਕਾਕਾ?
ਤੁਸੀਂ ਮਿਲੇ ਸੀਗੇ ਜਦੋਂ ਟਵਿੰਸ ਹੋਣਾ ਦਾ ਉਹ ਆਪਣਾ ਉਹਦੇ ਭਰਾ ਦਾ ਮੈਰਿਜ ਨਹੀਂ, ਉਹਦੇ ਬ੍ਰਦਰ ਉਦੋਂ।
ਉਹ 10 ਦਿਨਾਂ ਦਾ ਸੀਗਾ ਉਦੋਂ।
ਹਾਂ ਹਾਂ, ਉਹਦੇ ਛੋਟਾ ਸੀਗਾ। ਹਾਂ। ਲਓ ਜੀ, ਬੂਟੇ ਵੀ ਨਾਲ ਗਿਫਟ ਕੀਤੇ ਜਾ ਰਹੇ ਆ। ਦੇਖੋ, ਸਪੈਸ਼ਲੀ ਆਪਣੀ ਡਿਊਟੀ ਛੱਡ ਕੇ ਦੀਦੀ ਹੋਣੀ ਮਿਲਣ ਵਾਸਤੇ ਆਏ ਆ। ਕਹਿੰਦੇ ਆਪਾਂ ਤੁਹਾਡੀ ਵੀਡੀਓ ਦੇਖਦੇ ਆ। ਸੰਦੀਪ ਲਾ ਵੀ ਬੜੇ ਚਿਰ ਦੀ ਕਹਿੰਦੀ ਕਹਿੰਦੀ ਵੀ ਤੁਹਾਨੂੰ ਮਿਲਣਾ ਹੈ। ਸੱਚੀ ਗੱਲ ਆ, ਬੜੇ ਚਿਰ ਦੀ ਕਹਿੰਦੀ ਸੀ।
ਮੈਨੂੰ ਦੀਦੀ ਦਾ ਵੀ, ਕਿਰਨ ਦੀਦੀ ਕਹਿੰਦੇ ਸੀਗੇ।
ਆਹੋ, ਉਹ ਵੀ ਕਹਿੰਦੇ ਸੀ, ਉਹ ਵੀ ਕਹਿੰਦੇ।
ਹਾਂਜੀ, ਮੈਂ ਤਾਂ ਕਿਹਾ ਤੁਸੀਂ ਆਇਓ ਜ਼ਰੂਰ, ਅਸੀਂ ਅੰਮ੍ਰਿਤਸਰ ਜਦੋਂ ਆਵਾਂਗੇ ਨਾ ਫਿਰ ਜ਼ਰੂਰ।
ਹਾਂ, ਕੋਈ ਨਾ ਕੋਈ ਨਾ ਕੋਈ ਨਾ, ਪੱਕਾ ਆਇਓ। ਨੇੜੇ ਹੀ। ਉਸ ਤੋਂ ਬਾਅਦ ਉੱਥੋਂ ਲਾਗੇ ਪੈ ਜਾਂਦਾ, 40 ਕਿਲੋਮੀਟਰ ਦੂਰ ਹੈ, 1 ਘੰਟੇ ਦੀ ਵਾਟ ਹੈਗੀ ਆ ਵੀ। ਹੁਣ ਆਪਣੀ ਹੈਗੀ ਆ ਵਾਪਸੀ, ਹੁਣ ਚੱਲੇ ਆ ਘਰਾਂ ਨੂੰ। ਤੇ ਭਾਜੀ ਕਹਿੰਦੇ ਜਦੋਂ ਗਿਫਟ ਦਿੱਤਾ ਉਹਨਾਂ ਨੇ, ਕਹਿੰਦੇ ਵੀ ਸੰਦੀਪ ਨੂੰ ਫੜਾ ਆਪਣਾ ਪਹਿਲਾਂ ਹੀ ਦੇ ਦੇਗਾ, ਤੇ ਮੈਂ ਉਸੇ ਟਾਈਮ ਫੜਾਤਾ। ਮੈਂ ਉਹ ਘਰ ਜਾ ਕੇ ਉਦਾਂ ਵੀ ਦੇ ਦਾ ਇਹ ਗਿਫਟ, ਮੇਰਾ ਤਾਂ ਕੁਛ ਵੀ ਨਹੀਂ।
ਮੰਮੀ, ਉਹ ਪਰਸ ਚ ਦਿਓ ਰਬੜ ਬੈਂਡ ਆਪਣੀ।
ਬਸ ਨਿਕਲ ਗਿਆ ਟਾਵਰ।
ਕੁੜੀ ਨੇ ਕੁੜੀ ਕੋ ਪਟਾਉਣੇ ਥੋੜੀ।
ਇਹ ਸੰਦੀਪ, ਆਪਾਂ ਕਿੱਥੇ ਪਹੁੰਚ ਗਏ ਆ?
ਬਿਆਸ।
ਬਿਆਸ ਪਹੁੰਚ ਗਏ ਆ ਤੇ ਮੇਰੀ ਗੁੜੀਆ ਸੁੱਤੀ ਗਈ ਤੇ ਸੁੱਤੀ ਆਈ ਕਿ ਨਹੀਂ? ਓਏ, ਅੱਖ ਨੂੰ ਕੀ ਕਰਨ ਲੱਗੀ? ਕੀ ਰਾਤੀ ਵੇਚ ਜੋੜਤੀ। ਇਹਦਾ ਤੇਲ ਪਾਉਣ ਡਿਆ ਗੱਡੀ ਮੈਂ ਫੁੱਲ ਕਰਦੇ ਯਾਰ। ਨਹੀਂ ਨਹੀਂ, ਫੋਨ ਪੇ। ਹੁਣ ਚੱਲੇ ਆਪਾਂ ਜਿਨ੍ਹਾਂ ਦੇ ਕੋਲੋਂ ਸੰਦੀਪ ਰੈਡੀ ਹੋਏ ਸੀ ਨਾ ਸਵੇਰੇ, ਉਹਨਾਂ ਦਾ ਮੈਂ ਵਲੌਗ ਨਹੀਂ ਸੀਗਾ ਬਣਾਇਆ, ਘਰੇ ਗਿਆ ਨਹੀਂ ਸੀਗਾ। ਹਾਂਜੀ, ਤੇ ਹੁਣ ਚੱਲੇ ਆ। ਮੈਂ ਸਵੇਰੇ ਸੰਦੀਪ ਨਾਲ ਥੋੜਾ ਨਾਰਾਜ਼ ਸੀਗਾ ਕਿਉਂਕਿ ਆਪਾਂ ਹੋ ਗਏ ਲੇਟ, ਤੇ ਹੁਣ ਚੱਲੇ ਆ। ਹੈਂ, ਹੁਣ ਆਪਾਂ ਥੋੜੇ ਖੁਸ਼ ਤਾਂ ਆਵੇ। ਇਹਨੂੰ ਸਮਝ ਲੱਗਦੀ ਹੱਸੀ ਜਾਊਗੀ ਜ਼ੋਰ ਜ਼ੋਰ। ਤੈਨੂੰ ਨਹੀਂ, ਤੈਨੂੰ ਸਮਝ ਲੱਗਦੀ? ਮੈਨੂੰ ਦੱਸ, ਜਿਹੜੀ ਮੈਂ ਗੱਲ ਪੁੱਛਣ ਲਿਆ ਹੈ, ਸਮਝ ਲੱਗਦੀ ਕੁਛ? ਤੁਸੀਂ ਸਿੰਬਲ ਚੌਕ ਆਣ ਕੇ ਨਾ ਦੀਦੀ ਹੁਣਾਂ ਨਾਲ ਕੰਟੈਕਟ ਕਰ ਸਕਦੇ ਆ। ਦੇਖੋ, ਉਹਨਾਂ ਦਾ ਨੰਬਰ ਲੱਗਾ ਹੋਇਆ ਨੀਚੇ, ਇਹ ਬੋਰਡ ਆ, ਉਹ ਦੇਖੋ ਉੱਪਰ ਹੈ।
ਇਹਨਾਂ ਨੂੰ ਕਹਿੰਦੀ ਪਈ ਆ।
ਦੀਦੀ ਹੁਣੀ ਹੁਣ ਘਰੇ ਹੈ ਨਹੀਂ ਆ, ਉਹਨਾਂ ਨੂੰ ਫੋਨ ਲਗਾਇਆ ਆ। ਚਲੋ ਕੋਈ ਨਹੀਂ, ਮੁੜੋ ਫੇਰ ਹੁਣ ਬਸ ਪਾਤਾ ਪੰਗਾ ਹੈ।
ਪਹਿਲਾਂ ਪਤਾ ਹੁੰਦਾ ਰਾਏਕੋਟ ਤੇਰਾ ਲੱਗੇ ਹੋਣੇ ਆ ਜਲੰਧਰ ਰੋਡ ਥਾਣੀ।
ਸੰਦੀਪ ਡੇ ਗੱਲ ਕਰਨ।
ਕੋਈ ਨੀ, ਫਿਰ ਮੈਂ ਸਵੇਰੇ ਨਾ।
ਅਸਲ 'ਚ ਨਾ ਦੀਦੀ ਨੂੰ ਦੀਦੀ ਹੁਣਾਂ ਦੀ ਜੁਐਲਰੀ ਵਾਪਸ ਕਰਨੀ ਸੀਗੀ ਤੇ ਉਹ ਕਰਨ ਵਾਸਤੇ ਆਏ ਸੀਗੇ, ਪਰ ਉਹ ਹੈ ਹੀ ਨਹੀਂ ਇੱਥੇ।
ਹਾਂਜੀ, ਠੀਕ।
ਰੁੱਖ ਜਿਹੜਾ ਸਾਨੂੰ ਮਿਲਿਆ ਉਹ ਤਾਂ ਰੱਖ ਲਿਆ ਬਾਰੀ ਦੇ ਵਿੱਚ ਤੇ ਉਹ ਹੁਣ ਸਵੇਰੇ ਲਾਵਾਂਗੇ। ਸਤਿ ਸ਼੍ਰੀ ਅਕਾਲ ਜੀ ਡੈਡੀ ਜੀ, ਕੀ ਹਾਲ ਹੈ ਜੀ? ਸਰਦਾਰ ਜੀ ਠੀਕ ਠਾਕ ਜੀ?
ਇਕੱਠੀਆਂ ਕਰ ਦੋ, ਇੱਕ ਗੱਡੀ 'ਚ ਪਈ ਸੀ ਤੇ ਇੱਕ।
ਚੀਚੀ ਆਹ ਡੈਡੀ ਜੀ ਗਿਫਟ ਮਿਲਿਆ ਆਹ ਵਾਲਾ, ਆਹ ਮਿਲਿਆ ਕੁਝ ਸਮਾਨ, ਦੇਖ ਲਓ। ਨਹੀਂ, ਕੱਚ ਦੀ ਬੋਤਲ ਹੈ ਇੱਕ ਮਿਲੀ, ਗਿਫਟ ਮਿਲਿਆ ਬਸ ਉਦਾਂ ਪਿਆ ਇਹਦੇ ਵਿੱਚ ਪਾ ਕੇ ਉਹਨਾਂ ਨੇ। ਤੇ ਆਹ ਚਾਕਲੇਟ ਹੋਣੀ ਆ, ਇਹ ਚਾਕਲੇਟ ਆ। ਆਹ ਬੁੱਕਸ ਦਿੱਤੀਆਂ ਪੜਨ ਵਾਸਤੇ ਤੇ ਆਹ ਮੋਟਰਸਾਈਕਲ ਨੂੰ ਜਾਂ ਕਿਸੇ ਚੀਜ਼ ਨੂੰ ਛੱਲਾ ਪਾਉਣ ਵਾਸਤੇ ਬਸ। ਆਹ ਦੋ ਕਹਿੰਦੇ ਆ ਚਾਕਲੇਟ ਦਾ ਡੱਬਾ ਨਿਕਲਿਆ ਇੱਕ, ਫੜਿਓ ਇਹਨੂੰ ਬਸ। ਆ ਜੀ ਨਿਕਲੀ। ਉਹ ਤੇਰੀ ਡਿੱਗ ਨਾ ਪਈ ਓਏ, ਪਰਾਂ ਨੂੰ ਕਰ ਲੈਣਾ, ਮੈਂ ਇੱਧਰ ਨੂੰ ਰੱਖਣਾ ਤਾਂ ਕਰਕੇ ਯਾਰ, ਗੱਤਾ ਪਰਾਂ ਕਰਿਓ। ਚਲੋ ਠੀਕ ਹੈ ਜੀ, ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਤੇ ਯਾਰ ਬਹੁਤ ਸਾਰਾ ਆਪਣਾ ਇੰਜੋਏ ਅਸੀਂ ਵੀ ਕੀਤਾ ਤੇ ਤੁਸੀਂ ਵੀ ਵਲੌਗ ਨੂੰ ਸਾਰੇ ਜਾਣੇ ਇੰਜੋਏ ਕੀਤਾ। ਅੱਜ ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ।